ਹਾਲਜ ਅਗਰ왈 ਸਮਾਜ ਵੱਲੋਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਨੇਤਾਵਾਂ ਲਈ ਇੱਕ ਵਿਸ਼ੇਸ਼ ਸਮਾਗਮ ਕਰਵਾਇਆ ਗਿਆ ਜਿਸ 'ਚ ਸ਼੍ਰੋਮਣੀ ਅਕਾਲੀ ਦਲ ਨੇਤਾ ਅਨਿਲ ਜੋਸ਼ੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਬਟਾਲਾ ਹਲਕਾ ਦੇ ਇੰਚਾਰਜ ਨਰੇਸ਼ ਮਹਾਜਨ ਅਤੇ ਹੋਰਨਾਂ ਅਕਾਲੀ ਦਲ ਨੇਤਾਵਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਅਗਰ왈 ਸਮਾਜ ਵੱਲੋਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਚੋਣਾਂ 'ਚ ਸਮਰਥਨ ਦੇਣ ਦਾ ਇਨ੍ਹਾਂ ਨੇਤਾਵਾਂ ਨੂੰ ਆਸ਼ਵਾਸ਼ਣ ਵੀ ਦਿੱਤਾ ਗਿਆ ਉੱਥੇ ਇਸ ਮੌਕੇ ਅਨਿਲ ਜੋਸ਼ੀ ਨੇ ਕਿਹਾ ਕਿ ਭਾਵੇਂ ਪਾਰਟੀ ਵੱਲੋਂ ਉਮੀਦਵਾਰ एलान ਨਹੀਂ ਕੀਤੇ ਗਏ ਲੇਕਿਨ ਸ਼੍ਰੋਮ ਨੇ ਅਕਾਲੀ ਦਲ ਪਾਰਟੀ ਵੱਲੋਂ ਲਗਾਤਾਰ ਲੋਕਾਂ ਚ ਜਾ ਕੇ ਪਾਰਟੀ ਰੀ ਲਾਂਬਦ ਕੀਤਾ ਜਾ ਰਿਹਾ ਹੈ ਜਿੱਥੇ ਪ੍ਰਧਾਨ ਸੁਖਵੀਰ ਬਾਦਲ ਪੰਜਾਬ ਬਚਾਓ ਯਾਤਰਾ ਚਲਾ ਰਹੇ ਨੇ ਉਥੇ ਅਕਾਲੀ ਦਲ ਦਾ ਹਰ ਨੇਤਾ ਵਰਕਰ ਲੋਕਾਂ ਚ ਹੈ ਉਤੇ ਉਹਨਾਂ ਦਾ ਇਹ ਦਾਅਵਾ ਕੀਤਾ ਕਿ ਪੰਜਾਬ ਦੀ ਚੋਣ ਚ ਚਾਰ ਕੋਨੇ ਮੁਕਾਬਲਾ ਇਸ ਨਾਲ ਸਭ ਤੋਂ ਵੱਧ ਲਾਭ ਅਕਾਲੀ ਦਲ ਦਾ ਹੋਵੇਗਾ। ਅਨਿਲ ਜੋਸ਼ੀ ਚੋਣ ਕਿੱਥੋਂ ਲੜਨ ਜਾ ਰਹੇ ਨੇ? ਦੇ ਸਵਾਲ ਜਵਾਬ ਦਿੰਦੇ ਅਨਿਲ ਜੋਸ਼ੀ ਨੇ ਕਿਹਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਪੰਜਾਬ ਦੇ ਜਿਸ ਹਲਕੇ ਚ ਮੌਕਾ ਦੇਵੇਗੀ ਉਥੋਂ ਚੋਣ ਲੜਨ ਲਈ ਤਿਆਰ ਹਾਂ। ਪਾਮਿਓ ਅੰਮ੍ਰਿਤਸਰ ਤੋਂ ਚੋਣ ਲੜਨ ਲਈ ਕਹਿਣ ਉੱਥੇ ਹੀ ਅਨਿਲ ਜੋਸ਼ੀ ਦਾ ਕਹਿਣਾ ਸੀ ਕਿ ਅੰਮ੍ਰਿਤਸਰ ਤੋਂ ਪਹਿਲਾਂ ਵੀ ਹੈਲੀਕਾਪਟਰ ਰਾਹੀਂ ਬਾਜਪਾ ਦੇ ਉਮੀਦਵਾਰ ਆਉਂਦੇ ਰਹੇ। ਹਾਰ ਕੇ ਵੀ ਮੰਤਰੀ ਬਣੇ ਲੇਕਿਨ ਅੰਮ੍ਰਿਤਸਰ ਲਈ ਕੁਝ ਨਹੀਂ ਤਾ ਪਹਿਲਾ ਵਿਹਾਰ ਮਿਲੀ ਸੀ ਹੁਣ ਵੀ ਬੁਰੀ ਹਾਲ ਮਿਲੇਗੀ ਉੱਥੇ ਹੀ ਨਰੇਸ਼ ਮਹਾਜਨ ਦਾ ਹੋਰ ਕੀ ਕਹਿਣਾ ਹੈ ਤੁਸੀਂ ਵੀ ਸੁਣੋ ਪੂਰੀ ਖਬਰ ਇਹ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜਿਹੜੇ ਨਿਵਾਣੇ ਨੂੰ ਅਗਰਵਾਲ ਸਭਾ ਵੀ ਸਭਾ ਵੀ ਹਨ ਵਾਲੇ ਸਭੇ ਜੋ ਲੋਕ ਮੈਨੂੰ ਅਪਰੋਚ ਕਰ ਰਹੇ ਨੇ ਆਪਣਾ ਬਲਾਣ ਦੀ ਜਿੱਤੇ ਬਲਾਣ ਕੇ ਮੈਂ ਜਾਵਾਂਗਾ ਉਹਨਾਂ ਦਾ ਸ਼ੁਕਰੀਆ ਜ਼ਾਹੇ ਕਰਾਂਗਾ ਜਿਹੜੇ ਮੇਨੂੰ ਮਾਨ ਸਤਿਮਾਨ ਦੇ ਰਿਹਾ ਖਾਸ ਕਰਕੇ ਮੋਹਨ ਦਾ ਵੀ ਵੀ ਆ ਪਰ ਬੜੀ ਮੈਨੂੰ ਸਮੇਂ ਲੱਗੀ ਮਾਨ ਦੀ ਗੱਲ ਹੈ ਕਿ ਅੱਜ ਕਾਲੀਦਾਲ ਦੇ ਅੰਦਰ ਹਲਕਾ ਚਾਰਜ ਦੇ ਰਾਤੇ ਅਗਰਵਾਲ ਸਮਾਜ ਦੇ ਮੇਨੂੰ ਮਾਨਸਮਾਨ ਦਿੱਤਾ ਔਰ ਅਗਰਵਾਲ ਸਮਾਜ ਦਾ ਵੀ ਮਰ ਰਹੀ ਆ ਕਿਥੇ ਮੈਂ ਮਾਣ ਸਭਾ ਦਾ ਪਹਿਲਾ ਰਹੀ ਰਿਹਾ ਜੇ ਅਗਰਵਾਲ ਸਮਾਜ ਦਾ ਵੀ ਨਹੀਂ ਪਰ ਮੈਂ ਸਾਰੇ ਵਰਗਾਂ ਮੈਂ ਵੀ ਰਹੀ ਆ ਵੀ ਸਾਰੇ ਫਰਕ ਮੇਰੇ ਨਾਲ ਮੈਨੂੰ ਪਿਆਰ ਕਰ ਰਹੇ ਨੇ ਔਰ ਮੈਨੂੰ ਮਾਨਸਮਾਨ ਦੇ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਇੱਕੋ ਇੱਕ ਪਾਰਟੀ ਆ ਸੁਖਵੀਰ ਸਿੰਘ ਬਾਦਲ ਜੀ ਰਹਿਣ ਮਾਈ ਜਿਹੜੀ ਸ਼ਰੋਮਣੀ ਅਕਾਲੀ ਦਲ ਜਿਹੜਾ ਬੜੇ ਪੰਜਾਬ ਦੇ ਹਿੱਤਾਂ ਦੇ ਵਾਸਤੇ ਲੜਾਈ ਲੜ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਜਨਰ ਬੜੀ ਅੱਛੀ ਕੁਇਬੋ ਜੜੀ ਹੈ ਲੈ ਬਹੁਤ ਵਧੀਆ ਸੋਰ ਕਾਰਨਰ ਦੇ ਵਿੱਚ ਅਕਾਲੀ ਦਲ ਤੋਂ ਕੋਈ ਤਕੜਾ ਨਹੀਂ ਫੋਰ ਕਾਰਨਰ ਇਲੈਕਸ਼ਨ ਹੋਣੀ ਹੈ ਕਾਂਗਰਸ ਦੀ ਅੰਟੀਨ ਕੰਮ ਪੂਰੀ ਹੈ ਕਿਉਂਕਿ ਉਹਨਾਂ ਨੇ ਕੈਪਟਨ ਸਾਹਿਬ ਨੇ ਜਿਹੜੇ ਝੂਠੇ ਵਾਅਦੇ ਕੀਤੇ ਸੀ ਸੌਂਹਾਂ ਖਾਧੀਆਂ ਸੀ ਉਹੀ ਐਮਪੀ ਅੱਜ ਜਿਹੜੇ ਆ ਨਾ ਉਹ ਉਹਨਾਂ ਦੀ ਟਰਨਯੂਰ ਖਤਮ ਹੋ ਰਹੀ ਹੈ ਉਹਨਾਂ ਦੇ ਟਾਈਮ ਵਾਲੇ ਉਹਨਾਂ ਝੂਠੇ ਵਾਅਦਿਆਂ ਦੇ ਵਿੱਚ ਉਹੀ ਐਮਪੀ ਵੀ ਉਹਨਾਂ ਦੇ ਬਣੇ ਪਰ 5 ਸਾਲ ਲੋਕਾਂ ਨੂੰ ਉਹਨਾਂ ਨੇ ਪੂਰਾ ਰਵਾਇਆ ਉਹ ਆਪ ਕੈਪਟਨ ਸਾਹਿਬ ਉਹ ਕਾਂਗਰਸ ਦੇ ਭਾਜੀ ਦੇ ਵੀ ਚਲਗੇ ਬਣਾ ਚੱਕ ਪਰ ਉਹ ਆਪਣੇ ਫਾਰਮ ਉਸ ਤੋਂ ਬਾਹਰ ਨਹੀਂ ਨਿਕਲੇ ਉਸ ਤੋਂ ਬਾਅਦ ਝਾੜੂ ਆ ਗਿਆ ਅੱਕੇ ਸੜੇ ਲੋਕ ਝਾੜੂ ਲੈ ਆਏ ਉਹਨਾਂ ਨੇ 2 ਸਾਲਾਂ ਦੀ ਖਜੂਬਰ ਕੱਢਦਾ ਉਹਨਾਂ ਦੀ ਵੀ ਪੂਲ ਐਂਟ ਇਨਕਮੈਂਸੀ ਆ ਕੰਫਾ ਸਹ ਰਹਿ ਜੋ ਜਿੰਨੀ ਵੋਟਾਂ ਉਹਨਾਂ ਨੇ ਲਈਆਂ ਸੀ ਉਹ ਚੌਥੇ ਸਥਿਥ ਰਹਿ ਜਾਣਗੇ ਤੇ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਬੀਜੇਪੀ ਦਾ ਤੇ ਤੁਹਾਨੂੰ ਪਤਾ ਹੀ ਆ ਪੰਡਾ ਦੇ ਵਿੱਚ ਕੋਈ ਬਹੁਤ ਲੰਬਾ ਚੌੜਾ ਆਧਾਰ ਨਹੀਂ ਗਾ ਉਹ ਸ਼ਹਿਰਾਂ ਦੇ ਵਿੱਚ ਲੜਦੇ ਆ ਉਹਦੇ ਵਿੱਚ ਜਿਹੜਾ ਜਨਾਕਰ ਹਸਾਬ ਦਾ ਬਗਾਰ ਪਤਾ ਤੇ ਸ਼੍ਰੋਮਣੀ ਗਾਲੀਦਲ ਜਿਹੜਾ ਉਹਦਾ ਕੱਢ ਰਿਹਾ ਉਹਦਾ ਵਰਕਰ ਆ ਮਜਬੂਤੀ ਨਾਲ ਖੜਾ ਹਰ ਹਲਕਾ ਚਾਰਜ ਆ ਹਰ ਹਲਕੇ 'ਚ ਇੱਕ ਸਿਸਟਮ ਆ ਤੇ ਫਿਰ ਭਾਈਚਾਰੇ ਦੀ ਝੰਡਾ ਬਰਦਾਸ਼ਤ ਹੈ ਸੈਕੂਲਰਿਜ਼ਮ ਵੀ ਝੰਡਾ ਬਰਦਾਸ਼ਤ ਆ ਬਾਦਲ ਸਾਹਿਬ ਵੀ ਸੀ ਤੇ ਸੁਖਬੀਰ ਬਾਦਲ ਜੀ ਹਰ ਧਰਮ ਦਾ ਸਤਕਾਰ ਕੀਤਾ हर कम्युनिटी ਦਾ ਸਰਕਾਰ ਕੀਤਾ ਇੰਡਸਟਰੀ ਟ੍ਰੇਡ ਸਭ ਦੇ ਜੇ ਕੰਮ ਹੋਇਆ ਤੇ ਉਸ ਸ਼੍ਰਮਣੀ ਕਾਲੀ ਦਾਲ ਵੇਲੇ ਮਲਾਜ਼ਮਾਂ ਦਾ ਕੋਈ ਭਲਾ ਹੋਇਆ ਸ਼੍ਰਮਣੀ ਕਾਲੀ ਦਾਲ ਵੇਲੇ ਮਲਾਜ਼ਮਾਂ ਨੂੰ ਪੁੱਛੋ ਉਤੋਂ ਲਾਵਾ ਕਦੀ ਕਿਸੇ ਨੇ ਕੋਈ ਬੈਨੀਫਿਟ ਨਹੀਂ ਦਿੱਤੇ ਜੀ ਟਿਕਟਸ ਦੀ ਜੇ ਗੱਲ ਕਰੀ ਕਦੋਂ ਤੱਕ ਪਾਣੇ ਟਿਕਟਸ ਨਾਲੇ ਬੜਾ ਟਾਈਮ ਆ ਕੋਈ ਨਹੀਂ ਟਿਕਟਸ ਬਹੁਤ ਦੂਰ ਨਹੀਂ ਜਲਦੀ ਹੋ ਜਾਣੀਆਂ ਟਾਈਮ ਵੀ ਬਹੁਤ ਹੈ ਅਨੰਦ ਜੋਸ਼ੀ ਕਿਥੇ ਕੰਮ ਕਰਦੇ ਹਨ ਅਨੰਦ ਜੋਸ਼ੀ ਜਿੱਥੇ ਪਾਰਟੀ ਡਿਊਟੀ ਲਾਉਗੇ ਉਸ ਮੋਰਚੇ ਤੇ ਬੜਾ ਬਹੁਤ ਦੇ ਜੇ ਅਮਰਿਸ ਨੂੰ ਕੈਂਡੀਡੇਟ ਤੇ ਬੀਜੇਪੀ ਦੀ ਕੈਂਡੀਡੇਟ ਨੂੰ ਕਿੱਦਾਂ ਦੇਖਦੇ ਹੋ ਅਮਰਿਸ ਸਰ ਜੀ ਕੈਂਡੀਡੇਟ ਤੇ ਜੇ ਬੀਜੇਪੀ ਦੇ ਕੈਂਡੀਡੇਟ ਨੂੰ ਕਿੱਦਾਂ ਦੇਖਦੇ ਹੋ ਬੀਜੇਪੀ ਦਾ ਕੈਂਡੀਡੇਟ ਫਿਰ ਪੈਰਾਸ਼ੂਟ ਆ ਉਹਨਾਂ ਨੇ ਲੋਕਲ ਕਦੀ ਬੰਦਾ ਆਪਣਾ ਜਿਹੜਾ ਉਹਨੂੰ ਪ੍ਰੋਮੋਟ ਕੀਤਾ ਹੀ ਨਹੀਂ ਆ ਜਿਹੜਾ ਸੀਗਾ ਉਹਨੂੰ ਕੱਢ ਕੇ ਬਾਹਰ ਮਾਰਿਆ ਕਿਉਂਕਿ ਤਕਲੀਫ ਵੀ ਬੜੀ ਸੀ ਮੇਰਾ ਜਿਹੜੇ ਥੱਲੇ ਜਿਹੜੇ ਲੀਡਰ ਸੀ ਉਹਨਾਂ ਦਾ ਨਾਲੇ ਪਤਾ ਕੀ ਆ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਵਿੱਚੋਂ ਇੱਕ ਨਮਾਇੰਦਾ ਰਹਿ ਲਿਆ ਪਹਿਲਾਂ ਪੁਰੀ ਸਾਹਿਬ 3.5 ਲੱਖ ਵੋਟਾਂ ਲੈ ਕੇ ਗਏ ਅਰਬਨ ਡਿਵੈਲਪਮੈਂਟ ਮਿਨਿਸਟਰ ਬਣੇ ਬਹੁਤ ਕੁਝ ਕਰ ਸਕਦੇ ਅੱਜ ਵੋਟਾਂ ਮੰਗਣ ਦੀ ਲੋੜ ਹੀ ਨਾ ਪੈਂਦੀ ਨਹੀਂ ਮੁੜੇ 3.5 ਲੱਖ ਵੋਟਾਂ ਦਾ ਕੀ ਮਤਲਬ ਆ ਜੇ ਮਿਨਿਸਟਰ ਬਣ ਗਏ ਆ ਤੇ ਕੰਮ ਕਰੀ ਕਰ ਸਕਦੇ ਆ ਅੰਮ੍ਰਿਤਸਰ ਵਾਸਤੇ ਅੱਜ ਜਿਹੜਾ ਕੈਂਡੀਡੇਟ ਆਉਂਦਾ ਉਹਨੂੰ ਲੋਕੀ ਹੱਥਾਂ ਦੇ ਚੁੱਕਦੇ ਨਹੀਂ ਕੀਤਾ ਕੁਝ ਉਸ ਤੋਂ ਬਾਅਦ ਸ਼ਵੇਤ ਮੱਲਕ ਜਿਹੜਾ ਵਾ ਨਾ ਉੱਥੇ ਉਹਨੂੰ ਉਹਨਾਂ ਨੇ 6 ਸਾਲ ਵਾਸਤੇ ਰਾਜ ਸਭਾ ਜਿਹਦੀ ਪਾਵਰ ਵੀ ਜਿਆਦੀ ਲੋਕਾਂ ਦਾ ਬਣਾ ਉਹਦੇ ਚਲਾਇਆ ਤੇ ਕੀ ਕੋਣ ਕੋਰ ਦਾ ਕੁਝ ਵੀ ਨਹੀਂ ਅੱਜ ਕੌਂਸਲਰ ਲੜਨ ਤੇ ਤਦ ਵੀ ਕੁਝ ਨਹੀਂ ਬੰਨਾ ਮਤਲਬ ਇਹ ਹੈ ਵੀ ਜੇ ਇੱਕ ਕੰਮ ਜੇ ਨਾ ਨਾ ਪਾਰਟੀ ਦੇ ਨਹੀਂ ਹੁੰਦਾ ਕੰਮ ਬੰਦੇ ਦੇ ਸਿਰ ਤੇ ਕੋਈ ਕੰਮ ਪੋਲੀਟੀਕਲ ਕੰਮ ਬੰਦੇ ਦੀ ਪੋਲੀਟੀਕਲ ਵਿਲ ਜਿਹੜੀ ਹੁੰਦੀ ਹੈ ਨਾ ਉਹਦੇ ਸਿਰ ਤੇ ਹੁੰਦਾ ਜਿਹੜੀ ਪਰਮਾਧਮਨ ਇਹਨਾਂ ਜੋਸ਼ੀ ਨੂੰ ਬਹੁਤ ਦਿੱਤੀ ਹੈ ਜਿੱਥੇ ਜੋ ਕੰਮ ਅੱਜ ਤੱਕ ਸੋਚਿਆ ਉਹ ਕਰਕੇ ਦਿੱਤਾ ਜਿੱਥੇ ਲੋਕਾਂ ਨਾਲ ਖੜੇ ਹੋਏ ਆ ਉਹਨਾਂ ਨੂੰ ਸੇਲ ਆਇਆ ਉਹਨਾਂ ਦੇ ਨਾਲ ਰਾਤ ਦਿਨ ਖੜੇ ਹੋਏ ਲੋਕਾਂ ਦੇ ਇਹ ਕੰਮ ਬੋਲਦਾ ਇਸ ਕਰਕੇ ਮੇਰੇ ਵਾਸਤੇ ਕੋਈ ਲੰਬਾ ਚੌੜਾ ਨਹੀਂ ਫੋਰ ਕਾਰਨਰ ਦੇ ਵਿੱਚ ਅਸੀਂ ਬਹੁਤ ਵੱਡੀ ਲੀਡ ਨਾ ਚਾਹਤਾਂ ਕਿ ਜੇ ਅੰਮ੍ਰਿਤਸਰੋਂ ਵੀ ਮੌਕਾ ਦੇਵੂਗੀ ਪਾਰਟੀ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਪੋਰਟ